ਜੇਕਰ ਤੁਹਾਡੇ ਬੱਚੇ ਵੀ ਖਾਣਾ ਪਸੰਦ ਕਰਦੇ ਨੇ ਜੀ ਦੁਕਾਨ ਵਾਲੀਆਂ ਚੀਜ਼ਾਂ ਜਿਵੇਂ ਕੁਰਕੁਰੇ, ਲੇਜ਼, ਚਿਪਸ ਵਗੈਰਾ, ਤਾਂ ਉਹਨਾਂ ਨੂੰ ਤੁਸੀਂ ਜਿਹੜੀ ਆਹ ਰੈਸਪੀ ਜੀ ਜ਼ਰੂਰ ਬਣਾ ਕੇ ਦਿਓ। ਨਾਲ ਤਾਂ ਇਹ ਬਹੁਤ ਹੀ ਜ਼ਿਆਦਾ ਹੈਲਦੀ ਹੈ ਤੇ ਨਾਲੇ ਬੱਚਿਆਂ ਦੇ ਵਾਧੇ ਵਿਕਾਸ ਵਾਸਤੇ ਬਹੁਤ ਹੀ ਜ਼ਿਆਦਾ ਫਾਇਦਾ ਕਰਦੀ ਹੈ। ਪ੍ਰੋਟੀਨ ਭਰਪੂਰ ਆ ਜੀ। ਬੱਚੇ ਕਈ ਵਾਰ ਦੁੱਧ ਜਾਂ ਦਹੀਂ ਨਹੀਂ ਖਾਂਦੇ ਤਾਂ ਉਹਨਾਂ ਨਾਲੋਂ 2 ਗੁਣਾ ਇਹਦੇ ਵਿੱਚ ਪ੍ਰੋਟੀਨ ਆ ਜਿਹੜਾ ਉਹ ਹੁੰਦਾ ਗਾ। ਤੇ ਇਹਦੇ ਲਈ ਆਪਾਂ ਲੈਣਾ ਜੀ ਦੇਸੀ ਘਿਓ, ਇਹ ਆਪਾਂ 2 ਚਮਚੇ ਇਹਦੇ ਵਿੱਚ ਪਾ ਲਏ ਸੀਗੇ। ਤੇ ਇਹ ਬਸ ਕੋਈ ਆਪਾਂ ਨੂੰ ਬਹੁਤ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ, 2 ਮਿੰਟ ਮਤਲਬ ਵੀ ਥੋੜ੍ਹੇ ਜਿਹੇ ਟਾਈਮ 'ਚ ਹੀ ਤਿਆਰ ਹੋ ਜਾਂਦਾ। ਬਸ ਇਹਨੂੰ ਆਪਾਂ 2 ਮਿੰਟ ਭੁੰਨ ਲਾਂਗੇ। ਮੈਂ ਮੀਡੀਅਮ 'ਤੇ ਰੱਖ ਕੇ 2 ਕੌਲੀਆਂ ਲਈਆਂ ਸੀ ਜੀ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ, ਕਿਉਂਕਿ ਇਹ ਉਂਝ ਕੱਚੇ ਤਾਂ ਖਾਧੇ ਨਹੀਂ ਜਾਂਦੇ, ਗਲ 'ਚ ਅਟਕਦੇ ਨੇ, ਨਾ ਹੀ ਇਹਨੂੰ ਚੱਬਿਆ ਜਾਂਦਾ ਚੰਗੀ ਤਰ੍ਹਾਂ। ਤੇ ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰ ਲੈਂਦੇ ਹਾਂ, ਮਤਲਬ ਵੀ ਭੁੰਨ ਲੈਂਦੇ ਹੈਗੇ, ਤੇ ਬਹੁਤ ਹੀ ਵਧੀਆ ਕ੍ਰਿਸਪੀ ਹੋ ਜਾਂਦੇ ਨੇ, ਬਹੁਤ ਹੀ ਵਧੀਆ ਟੇਸਟ ਆਉਂਦਾ ਗਾ। ਮੀਡੀਅਮ 'ਤੇ ਰੱਖ ਕੇ ਆਪਾਂ ਇਹਨੂੰ 2-3 ਮਿੰਟ ਵਾਸਤੇ ਪਕਾ ਲਾਂਗੇ ਤੇ ਜਦੋਂ ਇਹ ਵਧੀਆ ਹੱਥਾਂ ਵਿੱਚੋਂ ਫੁੱਟਣ ਲੱਗ ਜਾਣ ਤਾਂ ਉਦੋਂ ਇਹ ਵਧੀਆ ਜਿਹੜੇ ਕ੍ਰਿਸਪੀ ਹੋ ਜਾਂਦੇ ਨੇਗੇ। ਤੇ ਹਜੇ ਇਹ ਕੱਚੇ ਸੀਗੇ ਤੇ ਮਤਲਬ ਵੀ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਕੇ ਤੇ ਮਿੰਟੋ ਮਿੰਟ ਹੀ ਜਿਹੜੀ ਮਤਲਬ ਇਹਦੀ ਰੈਸਪੀ ਉਹ ਆਪਾਂ ਤਿਆਰ ਕਰਕੇ ਬੱਚਿਆਂ ਨੂੰ ਦੇ ਸਕਦੇ। ਤੁਸੀਂ ਦੇਖ ਸਕਦੇ ਹੋ ਵੀ ਵਧੀਆ ਇਹ ਜਿਹੜੇ ਵਧੀਆ ਭੁੰਨ ਕੇ ਤਿਆਰ ਹੋ ਚੁੱਕੇ ਨੇਗੇ। ਬੱਚਿਆਂ ਦੇ ਟਿਫਨ ਵਿੱਚ ਵੀ ਪਾ ਸਕਦੇ ਹੋ, ਉਂਝ ਵੀ ਜਦੋਂ ਵੀ ਭੁੱਖ ਹੋਵੇ ਉਦੋਂ ਆਪਾਂ ਇਹਨੂੰ ਬਣਾ ਕੇ ਦੇ ਸਕਦੇ ਹਾਂ। ਤੇ ਇੱਕ ਬਹੁਤ ਵਧੀਆ ਗੱਲ ਆ ਜੀ, ਜਿਵੇਂ ਜਿਹੜੇ ਚਾਹੁੰਦੇ ਨੇ ਕਿ ਵੀ ਸਾਡਾ weight ਆ ਜਿਹੜਾ ਲੋਸ ਹੋਵੇ, ਮਤਲਬ ਮੋਟਾਪਾ ਘੱਟ ਕਰਨਾ ਚਾਹੁੰਦੇ ਨੇ, ਉਹ ਵੀ ਆਪਣੀ ਡਾਈਟ ਵਿੱਚ ਇਹਨੂੰ ਸ਼ਾਮਲ ਕਰ ਸਕਦੇ ਨੇ। ਦੁਬਾਰਾ ਆਪਾਂ ਜਿਹੜਾ ਗੈਸ ਆ ਉਹ ਔਨ ਕਰਤਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹੇ ਜਿਹੇ ਤਿਲ। ਇਹ ਆਪਾਂ ਪਹਿਲਾਂ ਰੋਸਟ ਕਰ ਲਏ ਸੀਗੇ, ਜੇ ਤੁਸੀਂ ਚਾਹੋ ਤਾਂ ਇਹਨੂੰ ਰੋਸਟ ਕਰ ਸਕਦੇ ਹੋਗੇ। ਤੇ ਥੋੜ੍ਹੇ ਜਿਹੇ ਆਪਾਂ ਇਹਦੇ ਵਿੱਚ ਪਾਤੀ ਸ਼ੱਕਰ, ਗੁੜ ਵੀ ਆਪਾਂ ਲੈ ਸਕਦੇ ਹੈਗੇ ਤੇ ਸ਼ੱਕਰ ਵੀ ਆਪਾਂ ਲੈ ਕੇ ਇਹਦੇ ਉੱਪਰ ਚੰਗੀ ਤਰ੍ਹਾਂ ਆਪਾਂ ਭੁੱਕ ਦੇਣੀ ਆ ਤੇ ਗਰਮ ਹੋ ਕੇ ਇਹਨਾਂ ਦੇ ਨਾਲ ਹੀ ਲੱਗ ਜੂਗੀ। ਤੇ ਇਹਦੀ ਆਪਾਂ ਕੋਈ ਚਾਸਨੀ ਵਗੈਰਾ ਨਹੀਂ ਬਣਾਉਣੀ। ਜੇਕਰ ਆਪਾਂ ਚਾਸਨੀ ਬਣਾਉਣ ਲੱਗੇ ਤਾਂ ਸਾਰੇ ਨਾਲ ਚਿਪਕ ਜਾਂਦੇ ਨੇ, ਫਿਰ ਆਪਾਂ ਨੂੰ ਮਿਹਨਤ ਕਰਨੀ ਪੈਂਦੀ ਇਹਨਾਂ ਨੂੰ ਅਲੱਗ-ਅਲੱਗ ਕਰਨੇ ਪੈਂਦੇ ਨੇਗੇ। ਪਰ ਜੇ ਤੁਸੀਂ ਇਸ ਪ੍ਰਕਾਰ ਬਣਾਓਗੇ ਤਾਂ ਬਹੁਤ ਹੀ ਟੇਸਟੀ, ਨਾਲੇ ਅਲੱਗ-ਅਲੱਗ ਰਹਿਣਗੇ ਤੇ ਬਹੁਤ ਜਿਹੜੇ ਵਧੀਆ ਨੇ ਆਪਣੇ ਮਖਾਣੇ ਆ ਮਿੱਠੇ ਵਾਲੇ ਤਿਆਰ ਹੋ ਜਾਣਗੇ। ਕਿਉਂਕਿ ਕਈ ਵਾਰ ਬੱਚੇ ਹੁੰਦੇ ਨਮਕੀਨ ਖਾਣਾ ਨਹੀਂ ਪਸੰਦ ਕਰਦੇ, ਮਿੱਠਾ ਖਾਣਾ ਪਸੰਦ ਕਰਦੇ ਨੇ, ਜਾਂ ਜਿਹੜੇ ਮਿੱਠਾ ਨਹੀਂ ਖਾਣਾ ਪਸੰਦ ਕਰਦੇ ਨਮਕੀਨ ਖਾਣਾ ਪਸੰਦ ਕਰਦੇ ਨੇ, ਉਹਨਾਂ ਵਾਸਤੇ ਆਪਾਂ ਦੋ ਤਰ੍ਹਾਂ ਦੇ ਜਿਹੜੇ ਮਖਾਣੇ ਉਹ ਬਣਾ ਕੇ ਤਿਆਰ ਕਰਾਂਗੇ। ਤੇ ਆ ਜਿਹੜੇ ਮਿੱਠੇ ਬਣ ਕੇ ਤਿਆਰ ਹੋ ਗਏ ਜੀ, ਕਿਉਂਕਿ ਜਿਹੜੀ ਸ਼ੱਕਰ ਆ ਇਹ ਵੀ ਮਤਲਬ ਆਇਰਨ ਭਰਪੂਰ ਹੁੰਦੀ ਹੈਗੀ ਹੈਲਥ ਵਾਸਤੇ, ਆਪਣੇ ਹੈਲਥ ਵਾਸਤੇ ਹੈਲਦੀ ਹੁੰਦੀ ਹੈਗੀ। ਸੋ ਆਪਾਂ ਇਹਦੇ ਵਿੱਚ ਜਿਹੜੀ ਸ਼ੱਕਰ ਆ ਉਹ ਪਾ ਕੇ ਵੀ ਬਣਾ ਸਕਦੇ ਹਾਂ, ਗੁੜ ਵੀ ਪਾ ਸਕਦੇ ਹਾਂ, ਸ਼ੱਕਰ ਵੀ ਪਾ ਸਕਦੇ ਹੈਗੇ। ਤੇ ਇਹਨਾਂ ਨੂੰ ਆਪਾਂ ਇੱਕ ਕੌਲੀ ਵਿੱਚ ਕੱਢ ਲਾਂਗੇ ਤੇ ਏਅਰ ਟਾਈਟ ਕਿਸੇ ਵੀ ਡੱਬੇ ਵਿੱਚ ਪਾ ਕੇ ਰੱਖ ਦੇਣੇ ਜੇਕਰ ਆਪਾਂ ਕਾਫੀ ਸਾਰੇ ਬਣਾ ਰਹੇ ਹਾਂ, ਕਿਉਂਕਿ ਇਹ ਫਿਰ ਬਾਅਦ 'ਚ ਤਾਂ ਸਿੱਲੇ ਜਿਹੇ ਤੇ ਮਤਲਬ ਵੀ ਚੀੜੇ ਜਿਹੇ ਹੋ ਜਾਂਦੇ ਨੇਗੇ। ਇਸ ਕਰਕੇ ਇਹਨੂੰ ਤੁਰੰਤ ਬਣਾ ਕੇ ਖਾਓਗੇ ਤਾਂ ਬਹੁਤ ਵਧੀਆ ਲੱਗਦੇ ਨੇ ਜੀ। ਤੇ ਹੁਣ ਜਿਹੜੇ ਆਪਾਂ ਭੁੰਨੇ ਹੋਏ ਸੀਗੇ ਇਹਨਾਂ ਦਾ ਆਪਾਂ ਨਮਕੀਨ ਬਣਾਵਾਂਗੇ। ਜਿਹੜਾ ਸਾਰਾ ਸਮਾਨ ਆ ਨੂਣ ਵਗੈਰਾ ਉਹ ਆਪਾਂ ਤਿਆਰ ਕਰ ਲਾਂਗੇ। ਤੇ ਇੱਧਰ ਜਿਹੜਾ ਕਾਲਾ ਨਮਕ ਜੀ ਇਹ ਆਪਾਂ ਘਰ ਵਿੱਚ ਬਣਾ ਕੇ ਤਿਆਰ ਕਰਿਆ ਹੋਇਆ ਹੈਗਾ। ਤੇ ਹੁਣ ਆਪਾਂ ਲੈ ਕੇ ਦੇਸੀ ਘਿਓ ਦਾ 1 ਚਮਚਾ ਇਹਦੇ ਵਿੱਚ ਪਾਤੀ ਥੋੜ੍ਹੀ ਜਿਹੀ ਲਾਲ ਮਿਰਚ, ਹਲਦੀ ਪਾਊਡਰ ਤੇ ਆਹ ਜਿਹੜਾ ਨਮਕ ਹੈ ਜੀ ਇਹ ਆਪਾਂ ਘਰੇ ਬਣਾਇਆ ਹੋਇਆ। ਬਹੁਤ ਸਾਰੀਆਂ ਜਿਹੜੀਆਂ ਇਹਦੇ ਵਿੱਚ ਚੀਜ਼ਾਂ ਪਾਈਆਂ ਨੇ, ਚਾਟ ਮਸਾਲਾ ਜਾਂ ਪੈਰੀ ਪੈਰੀ ਮਸਾਲਾ ਜਾਂ ਜੋ ਵੀ ਮਸਾਲੇ ਆਪਣੇ ਘਰ ਵਿੱਚ ਹੋਣ ਉਹ ਆਪਾਂ ਇਹਦੇ ਵਿੱਚ ਐਡ ਕਰ ਸਕਦੇ, ਜਿਵੇਂ ਮੈਗੀ ਮਸਾਲਾ ਹੋਇਆ ਜੋ ਵੀ ਆਪਾਂ ਇਹਦੇ ਵਿੱਚ ਪਾ ਸਕਦੇ ਹੈਗੇ।
ਤੇ ਹੁਣ ਆਪਾਂ ਜਿਹੜੇ ਮਖਾਣੇ ਭੁੰਨੇ ਹੋਏ ਸੀ ਉਹ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ ਤੇ ਦੋ ਪ੍ਰਕਾਰ ਦੇ ਜਿਹੜੇ ਮਖਾਣੇ ਬਣ ਕੇ ਤਿਆਰ ਹੋ ਗਏ ਜੀ। ਜੇ ਤੁਸੀਂ ਚਾਹੋ ਤਾਂ ਜਿਵੇਂ ਚਾਟ ਵਗੈਰਾ ਬਣਾਉਣੀ ਹੋਵੇ ਤਾਂ ਜਿਹੜੇ ਕਾਲੇ ਛੋਲੇ ਆ ਉਹਨਾਂ ਨੂੰ ਜਿਵੇਂ ਆਪਾਂ ਪਾਣੀ 'ਚ ਪਹਿਲਾਂ ਭਿਉਂ ਤਾਂ ਉਬਾਲ ਕੇ ਉਹ ਵੀ ਆਪਾਂ ਇਹਦੇ ਵਿੱਚ ਪਾ ਸਕਦੇ ਹੈਗੇ। ਬਰੀਕ ਬਰੀਕ ਇਹਦੇ ਵਿੱਚ ਖੀਰਾ, ਟਮਾਟਰ ਤੇ ਪਿਆਜ਼ ਕੱਟ ਕੇ ਵੀ ਆਪਾਂ ਬੱਚੇ ਨੂੰ ਦੇ ਸਕਦੇ ਹਾਂ। ਤੇ ਇਸ ਤੋਂ ਇਲਾਵਾ ਜਿਹੜੀ ਮੂੰਗਫਲੀ ਆ ਉਹਨੂੰ ਵੀ ਆਪਾਂ ਭੁੰਨ ਕੇ ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਸਕਦੇ ਹਾਂ। ਮਤਲਬ ਇੱਕ ਤਰ੍ਹਾਂ ਦੀ ਚਾਟ ਬਣਾ ਕੇ ਵੀ ਦੇ ਸਕਦੇ ਹਾਂ ਬੱਚਿਆਂ ਨੂੰ, ਉਹ ਵੀ ਬਹੁਤ ਹੈਲਦੀ ਹੁੰਦੀ ਹੈ ਜੀ। ਹਰੇਕ ਚੀਜ਼ ਹੈ ਜਿਹੜੇ ਬੱਚੇ ਮਤਲਬ ਬੜੇ ਚਾਅ ਨਾਲ ਖਾਣਗੇ, ਜ਼ਰੂਰ ਟਰਾਈ ਕਰਨਾ, ਕਿਉਂਕਿ ਬੱਚੇ ਹੁਣ ਲੇਜ਼ ਵਗੈਰਾ, ਚਿਪਸ ਵਗੈਰਾ ਜਾਂ ਕੁਰਕੁਰੇ ਵਗੈਰਾ ਖਾਣੇ ਬਹੁਤ ਪਸੰਦ ਕਰਦੇ ਨੇ ਤੇ ਉਹਨਾਂ ਨੂੰ ਜੇਕਰ ਤੁਸੀਂ ਇਹ ਚੀਜ਼ ਬਣਾ ਕੇ ਦਿਓਗੇ ਤਾਂ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਊਗੀ। ਸੋ ਤੁਸੀਂ ਜ਼ਰੂਰ ਟਰਾਈ ਕਰਨਾ, ਕਿਉਂਕਿ ਇਹਦੇ ਵਿੱਚ ਸਾਰੇ ਪੋਸ਼ਕ ਤੱਤ ਹੁੰਦੇ ਨੇ, ਬੱਚਿਆਂ ਦੀ ਗਰੋਥ ਵਾਸਤੇ ਬਹੁਤ ਹੀ ਵਧੀਆ ਫਾਇਦਾ ਕਰਦੇ ਨੇਗੇ। ਸੋ ਬੱਚਿਆਂ ਨੂੰ ਅਜਿਹੀਆਂ ਚੀਜ਼ਾਂ ਜ਼ਰੂਰ ਦੇਣੀਆਂ ਚਾਹੀਦੀਆਂ, ਜਿਨ੍ਹਾਂ ਦੇ ਗੋਡੇ ਵਗੈਰਾ ਦੁਖਦੇ ਨੇ ਜਾਂ ਕੈਲਸ਼ੀਅਮ ਦੀ ਘਾਟ, ਉਹ ਵੀ ਇਹ ਚੀਜ਼ਾਂ ਖਾ ਸਕਦੇ ਨੇ। ਸੋ ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।